ਮਾਂ ਦੀਆਂ ਅੱਖਾਂ ਵਿੱਚ ਬੈਰਾਗ, ਉਸ ਮਾਲਕ ਦੇ ਭਾਣੇ ਵਿੱਚ ਰਹਿ ਕੇ ਆਪਣੇ ਪੁੱਤ ਦਾ ਸੀਸ ਦੇਖਣ ਜਾ ਰਹੇ ਨੇ। ਮਾਤਾ ਗੁਜਰ ਕੌਰ ਜੀ ਨੂੰ ਦੱਸਿਆ ਸਿੱਖਾਂ ਨੇ, ਮਾਤਾ ਜੀ ਤੁਹਾਡੇ ਪਤੀ ਦਾ ਸੀਸ ਆਇਆ। ਬਾਜਾਂ ਵਾਲੇ ਨੂੰ ਦੱਸਿਆ, ਕਲਗੀਆਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਪਿਤਾ ਦਾ ਸੀਸ ਆਇਆ। ਸਾਰਾ ਹੀ ਟੱਬਰ, ਸਾਰਾ ਹੀ ਪਰਿਵਾਰ ਬਾਜਾਂ ਵਾਲੇ ਦਾ, ਗੁਰੂ ਤੇਗ ਬਹਾਦਰ ਮਹਾਰਾਜ ਦਾ ਸੱਚੇ ਪਾਤਸ਼ਾਹ ਦੇ ਰੂਬਰੂ ਹੋਣ ਵਾਸਤੇ ਆਉਂਦੇ ਨੇ। ਤੇ ਅੱਜ ਦਾ ਸਿੱਖ ਕਿੱਧਰ ਤੁਰਿਆ ਫਿਰਦਾ? ਅੱਜ ਦੇ ਸਿੱਖ ਨੂੰ ਨਹੀਂ ਪਤਾ। ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾਂ ਤੇਰੀ ਸ਼ਾਨ ਬਦਲੇ। ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਉਹ ਸਿੱਖਾਂ ਤੇਰੀ ਸ਼ਾਨ ਬਦਲੇ।
ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾਂ ਤੇਰੀ ਸ਼ਾਨ ਬਦਲੇ। ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾਂ ਤੇਰੀ ਸ਼ਾਨ ਬਦਲੇ। ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾਂ ਤੇਰੀ ਸ਼ਾਨ ਬਦਲੇ। ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾਂ ਤੇਰੀ ਸ਼ਾਨ ਬਦਲੇ।
ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾਂ ਤੇਰੀ ਸ਼ਾਨ ਬਦਲੇ। ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾਂ ਤੇਰੀ ਸ਼ਾਨ ਬਦਲੇ।
ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾਂ ਤੇਰੀ ਸ਼ਾਨ ਬਦਲੇ। ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾਂ ਤੇਰੀ ਸ਼ਾਨ ਬਦਲੇ। ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾਂ ਤੇਰੀ ਸ਼ਾਨ ਬਦਲੇ। ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾਂ ਤੇਰੀ ਸ਼ਾਨ ਬਦਲੇ।
1675 ਈਸਵੀ 11 ਨਵੰਬਰ ਨੂੰ ਸਤਿਗੁਰ ਜੀ ਦਾ ਸ਼ਹੀਦੀ ਸਾਕਾ ਹੋਇਆ। ਅਨੰਦਪੁਰ ਸਾਹਿਬ ਦੀ ਧਰਤੀ ਤੇ ਸੀਸ ਲੈ ਕੇ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸੀਸ ਸ਼ਹੀਦਗੰਜ ਗੁਰਦੁਆਰਾ ਸਾਹਿਬ ਬਣਿਆ ਅਨੰਦਪੁਰ ਸਾਹਿਬ ਸਾਹਮਣੇ ਤਖਤ ਸਾਹਿਬ ਦੇ, ਉੱਥੇ ਸੁਸ਼ੋਭਿਤ ਕੀਤਾ, ਸੰਸਕਾਰ ਕੀਤਾ।
ਭਾਈ ਜੈਤਾ ਜੀ ਰੋਈ ਜਾਂਦੇ ਨੇ, ਬਰਾਹ ਕਰਦੇ ਨੇ, ਬਾਬਾ ਜੀਵਨ ਸਿੰਘ ਜੀ ਰੋਂਦੇ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪੁੱਛਦੇ, ਜੈਤਿਆ ਰੋਂਦਾ ਕਿਉਂ ਹੈ, ਕਿਹੜੀ ਗੱਲੋਂ ਰੋਣਾ? ਤੂੰ ਤਾਂ ਪੁੱਤਰ ਵਾਲੇ ਫਰਜ਼ ਪੂਰੇ ਕੀਤੇ ਨੇ। ਇਹ ਤਾਂ ਜਿਹੜਾ ਕੰਮ ਆ ਨਾ, ਇਹ ਪੁੱਤਰਾਂ ਦਾ ਹੁੰਦਾ ਕਿ ਮਾਪਿਆਂ ਦਾ ਸੰਸਕਾਰ। ਤੇਰੇ ਸਾਹਮਣੇ ਤੂੰ ਆਪ ਹੱਥੀਂ ਲੈ ਕੇ ਆਂਦਾ, ਉਹ ਸਾਡੇ ਪਿਤਾ ਦਾ ਸਰੀਰ ਲੈ ਕੇ ਆਉਣ ਵਾਲਿਆ ਭਾਈ ਜੈਤਿਆ ਤੂੰ ਕਿਉਂ ਰੋਣਾ, ਕਾਹਦੇ ਲਈ ਰੋਣਾ? ਅੱਜ ਤੋਂ ਜਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇ ਘਰ ਦੇ ਵਿੱਚ ਤੂੰ ਰੰਗਰੇਟਾ ਗੁਰੂ ਦਾ ਬੇਟਾ ਹੋਇਆ, ਐਸਾ ਲਕਬ ਮਿਲ ਗਿਆ। ਤੇ ਭਾਈ ਜੈਤਾ ਜੀ ਦਾ ਨਾਮ ਵੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਰੱਖਿਆ। ਭਾਈ ਜੈਤਾ ਜੀ ਐਸੇ ਸਿੱਖ ਹੋਏ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਗੁਰੂ ਨਾਨਕ ਘਰ ਦੀ ਸੇਵਾ ਕੀਤੀ। ਮਹਾਰਾਜ ਕਹਿੰਦੇ ਮੰਗੋ ਕੀ ਮੰਗਦੇ ਹੋ? ਕਹਿੰਦੇ ਸੱਚੇ ਪਾਤਸ਼ਾਹ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਬਖਸ਼ ਦਿਓ। ਆਓ ਗੁਰੂ ਖਾਲਸਾ ਜੀ, ਐਡੀ ਵੱਡੀ ਸੇਵਾ ਕਮਾਉਣ ਤੋਂ ਬਾਅਦ ਬਾਬਾ ਜੀਵਨ ਸਿੰਘ ਨੇ ਕੀ ਮੰਗਿਆ? ਜਦੋਂ ਖੰਡੇ ਦੀ ਪਹੁਲ ਵਿਸਾਖੀ ਵਾਲੇ ਦਿਨ 1699 ਦੀ ਵਿਸਾਖੀ, ਉਹਨਾਂ ਵੇਲੇ ਉਸ ਦੌਰ ਦੇ ਵਿੱਚ ਬਾਬਾ ਜੀਵਨ ਸਿੰਘ ਨੇ, ਰੰਗਰੇਟੇ ਨੇ, ਗੁਰੂ ਦੇ ਬੇਟੇ ਨੇ ਅੰਮ੍ਰਿਤ ਛਕ ਕੇ ਖੰਡੇ ਦੀ ਪਹੁਲ ਲੈ ਕੇ ਆਪਣਾ ਨਾਮ ਜੈਤੇ ਤੋਂ ਬਾਬਾ ਜੀਵਨ ਸਿੰਘ ਰੱਖਿਆ। ਤੋ ਸਾਧ ਸੰਗਤ ਜੀ, ਗੁਰੂ ਨਾਨਕ ਘਰ ਦੇ ਗੁਰੂ ਰਾਮਦਾਸ ਦੇ ਦਰ ਦਰਵਾਜ਼ੇ ਤੇ ਜਾ ਕੇ ਇਸ਼ਨਾਨ ਕੀਤਾ। ਉੱਥੇ ਬੁੰਗਾ ਹੁੰਦਾ ਸੀ ਪਹਿਲਾਂ ਬਾਬਾ ਜੀਵਨ ਸਿੰਘ ਜੀ ਦਾ। ਇਹ ਮਤ ਭੇਦੀਆਂ ਨੇ ਇਹਨਾਂ ਲੋਕਾਂ ਨੇ ਗੁਰੂ ਦੇ ਜਾਤ ਪਾਤ ਦੇ ਵਿਤਕਰੇ ਕਰਕੇ ਇਹਨਾਂ ਨੇ ਬਾਬਾ ਜੀ ਦੀ ਜਗ੍ਹਾ ਢਾਈ ਹੈ। ਅੱਜ ਵੀ ਵਿਤਕਰਾ ਥਾਂ ਪਰ ਥਾਂ ਹੋ ਰਿਹਾ। ਜਿੰਨਾ ਮਰਜ਼ੀ ਕੋਈ ਕਰ ਲਵੇ, ਯਾਦ ਰੱਖਿਓ ਸੱਚ ਨੂੰ ਕੋਈ ਬੰਦਾ ਲੁਕੋ ਨਹੀਂ ਸਕਦਾ। ਕੂੜ ਨਖੁੱਟੇ ਨਾਨਕਾ ਓੜਕ, ਇਹ ਇਤਿਹਾਸ ਵਿੱਚ ਗੂੰਜੇਗਾ ਕਿ ਬਾਬਾ ਜੀਵਨ ਸਿੰਘ ਦੀ ਜੋ ਬੰਦਗੀ ਹੈ, ਜੋ ਕਮਾਈ ਆ ਭਾਈ ਜੈਤੇ ਦੀ, ਭਾਵੇਂ ਮਜ਼੍ਹਬੀ ਜਾਤ ਦਾ ਸੀ, ਆਪਣੇ ਮਜ਼ਹਬ ਦੇ ਉੱਤੇ ਪੱਕਾ ਸੀ। ਮਜ਼੍ਹਬੀ ਉਹਨੂੰ ਕਹਿੰਦੇ ਜਿਹੜਾ ਮਜ਼ਹਬ ਦੇ ਵਿੱਚ ਪੱਕਾ ਹੋਵੇ। ਉਹ ਜਾਤ ਪਾਤ ਦੇ ਅਭਿਮਾਨੀਆਂ ਦਾ ਹੰਕਾਰ ਗੁਰੂ ਨਾਨਕ ਦੇ ਘਰ ਨੇ ਤੋੜਿਆ ਹੈ। ਅੱਜ ਗੁਰੂ ਰਵਿਦਾਸ ਜੀ ਬੈਠੇ ਨੇ, ਚੰਦਨ ਸੋਨੇ ਦੀਆਂ ਪਾਲਕੀਆਂ 'ਚ ਬੈਠੇ ਨੇ। ਮਹਾਰਿਸ਼ੀ ਬਾਲਮੀਕ ਜੀ ਦਾ ਸਤਿਕਾਰ gurbani ਵਿੱਚ ਹੋ ਰਿਹਾ। ਗੁਰੂ ਗ੍ਰੰਥ ਸਾਹਿਬ ਨੇ, ਗੁਰੂ ਨਾਨਕ ਦੇ ਘਰ ਨੇ ਤਾਂ ਬਹੁਤ ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ।
ਗੋਬਿੰਦ ਡਰੈ।
ਅਸੀਂ ਡਰਦੇ ਹਾਂ ਇੱਕ ਦੂਜੇ ਤੋਂ, ਪਰ ਸਤਿਗੁਰ ਨਹੀਂ ਡਰਦੇ।